ਅਕਸਰ ਆਪਾਂ ਦੁੱਧ ਵਾਲੀਆਂ seviyan ਜਾਂ ਆਪਾਂ ਨਮਕੀਨ seviyan ਤਾਂ ਬਹੁਤ ਖਾਧੀਆਂ ਨੇਗੀਆਂ, ਮੈਗੀ ਨੂਡਲਸ ਉਹ ਤਾਂ ਆਪਾਂ ਖਾਂਦੇ ਹੀ ਰਹਿੰਦੇ ਹਾਂ, ਪਰ ਜਿਹੜੀ ਚੀਜ਼ ਅੱਜ ਆਪਾਂ ਬਣਾਉਣ ਲੱਗੇ ਹਾਂ ਇਹ ਸਾਰੀਆਂ ਚੀਜ਼ਾਂ ਨਾਲੋਂ ਪਰੇ ਹਟ ਕੇ ਮਤਲਬ ਇੰਨੀ ਜ਼ਿਆਦਾ ਵਧੀਆ ਬਣਦੀ ਆ। ਤੇ ਇਹਦੇ ਲਈ ਆਪਾਂ ਲੈਣਾ ਜੀ ਘਿਓ, ਗੈਸ ਆਪਾਂ ਔਨ ਕਰ ਲੈਂਦੇ ਹਾਂ। ਇੱਕ ਚਮਚਾ ਆਪਾਂ ਇਹਦੇ ਵਿੱਚ ਘਿਓ ਦਾ ਪਾ ਲੈਣਾ ਤੇ ਇਹਦੇ ਵਿੱਚ ਆਪਾਂ ਪਾਵਾਂਗੇ ਜੀ ਸਬਜ਼ੀਆਂ। ਜੋ ਵੀ ਆਪਣੇ ਘਰ ਵਿੱਚ ਸਬਜ਼ੀਆਂ ਜਾਂ ਜੋ ਵੀ ਪਸੰਦ ਨੇ ਉਹ ਆਪਾਂ ਪਾ ਸਕਦੇ। ਜਿਵੇਂ ਮੈਂ ਆਹ ਲਈਆਂ ਹੋਈਆਂ ਨੇ ਜੀ ਛੋਲਗਾ, ਜਿਵੇਂ ਹੁਣ ਮਟਰਾਂ ਦਾ ਸੀਜ਼ਨ ਆ, ਮਟਰ ਆਪਾਂ ਪਾ ਸਕਦੇ ਹਾਂ। ਹੁਣ ਛੋਲੀਏ ਦਾ ਅਸੀਂ ਆਪਾਂ ਛੋਲੀਆ ਲੈ ਲਿਆ। ਆਹ ਲੈਣੇ ਜੀ ਟਮਾਟਰ, ਪਿਆਜ਼ ਤੇ ਆਹ ਆਪਾਂ ਲਈਏ ਜੀ ਮੱਕੀ, ਮਤਲਬ ਇਹ ਹੈਗਾ ਸੀਗਾ, ਮਤਲਬ ਇਹਨੂੰ ਕਹਿ ਦਿੰਦੇ ਆਪਾਂ Sweet corn.
Sweet corn.
ਹਾਂਜੀ। ਤੇ ਹੁਣ ਜਿਹੜੀਆਂ ਆਪਾਂ ਲਈਆਂ ਨੇ ਜੀ seviyan, ਇਹ ਸੂਜੀ ਦੀਆਂ ਬਣੀਆਂ ਹੁੰਦੀਆਂ ਨੇ, ਬਰਾਊਨ seviyan ਵੀ ਕਹਿ ਦਿੰਦੇ ਨੇਗੇ ਇਹਨੂੰ।
ਹੂੰ।
ਤੇ ਇਹ ਆਪਾਂ ਇਹਦੇ ਵਿੱਚ ਪਾ ਕੇ ਭੁੰਨ ਲਾਂਗੇ, ਮਤਲਬ ਹਲਕੀਆਂ ਜਿਹੀ ਇਹਨੂੰ ਆਪਾਂ ਰੋਸਟ ਕਰ ਲੈਣੀਆਂ ਨੇ। ਇੱਕ ਚਮਚਾ ਆਪਾਂ ਦੇਸੀ ਘਿਓ ਦਾ ਪਾਇਆ ਜੀ, ਜੋ ਵੀ ਘਿਓ ਆਪਾਂ ਵਰਤਦੇ ਹੋਈਏ ਉਹ ਆਪਾਂ ਲੈ ਸਕਦੇ। ਬਹੁਤ ਹੀ ਜ਼ਿਆਦਾ ਟੇਸਟੀ ਬਣਦੀਆਂ ਨੇਗੀਆਂ ਜਿਹੜੇ ਹੁਣ।
ਬਾਕੀ ਮੈਦੇ ਵਾਲੀਆਂ ਨਾਲੋਂ ਹੈਲਦੀ ਆ ਰਮਨ, ਹਨਾ?
ਹਾਂਜੀ ਹਾਂਜੀ, ਉਹਨਾਂ ਨਾਲ ਹੈਲਦੀ ਆ। ਮਤਲਬ ਹੁਣ ਆਪਾਂ ਕੀ ਕਰਦੇ ਹਾਂ ਜੀ, ਕਈ ਵਾਰ ਮਤਲਬ ਵੀ ਬੱਚੇ ਮੈਗੀ ਮੰਗਣ ਲੱਗ ਜਾਂਦੇ ਆ, ਨੂਡਲਸ ਕਹਿੰਦੇ ਨੇ ਵੀ ਅਸੀਂ ਖਾਣੇ ਨੇ, ਉਹਨਾਂ ਨਾਲ ਜਿਹੜੀ ਇਹ ਚੀਜ਼ ਵਧੀਆ ਹੁੰਦੀ ਆ। ਵੈਸੇ ਅਲੱਗ-ਅਲੱਗ ਚੀਜ਼ਾਂ 'ਤੇ ਡਿਪੈਂਡ ਹੁੰਦੇ, ਮਤਲਬ ਕਿਸੇ ਨੂੰ ਕੀ ਚੀਜ਼ ਪਸੰਦ ਲੱਗਦੀ, ਕਿਸੇ ਨੂੰ ਕੀ। ਪਰ ਜਿਹੜੇ ਬੱਚੇ ਐਵੇਂ ਵੀ ਸੇ ਕੋਈ ਵੀ ਸਬਜ਼ੀ ਨਹੀਂ ਖਾਂਦੇ ਤਾਂ ਆਪਾਂ ਇਹ ਬਣਾ ਕੇ ਦੇ ਸਕਦੇ, ਮਤਲਬ ਬੱਚਿਆਂ ਨੂੰ ਇਹ ਚੀਜ਼ ਜਿਹੜੀ ਵਧੀਆ ਪਸੰਦ ਆਊਗੀ। ਇਹਦੇ ਵਿੱਚ ਜਿਵੇਂ ਹੁਣ ਆਲੂ ਹੋ ਗਏ ਜੀ, ਪੱਤ ਗੋਭੀ ਹੋ ਗਈ, ਸ਼ਿਮਲਾ ਮਿਰਚ ਹੋ ਗਈ, ਗਾਜਰ ਹੋ ਗਈ, ਜੋ ਵੀ ਸੀਜ਼ਨਲ ਸਬਜ਼ੀ ਹੋਵੇ ਉਹ ਆਪਾਂ ਇਹਦੇ ਵਿੱਚ ਪਾ ਸਕਦੇ। ਸਭ ਤੋਂ ਪਹਿਲਾਂ ਆਪਾਂ ਜਿਹੜੀਆਂ seviyan ਨੇ ਇਹਨਾਂ ਨੂੰ ਆਪਾਂ ਹਲਕੀਆਂ ਜਿਹੀਆਂ ਭੁੰਨ ਲਾਂਗੇ। ਇਹ ਆਪਾਂ ਇੱਕ ਕੌਲੀ ਲਈ ਆ, ਵੱਧ ਘੱਟ ਆਪਾਂ ਲੈ ਸਕਦੇ ਹਾਂ ਜੀ।
ਠੀਕ ਹੈ ਜੀ, ਇੱਕ ਡੇਢ ਚਮਚਾ ਘਿਓ ਦਾ ਪਾ ਕੇ ਉਹਦੇ 'ਚ ਭੁੰਨ ਲੈਣਾ ਆਪਾਂ, ਹਨਾ?
ਹਾਂਜੀ, ਦੋ ਤਿੰਨ ਮਿੰਟ ਆਪਾਂ ਇਹਨੂੰ ਭੁੰਨ ਲਾਂਗੇ ਜੀ, ਫੁੱਲ ਗੈਸ ਦੀ, ਮਤਲਬ ਫੁੱਲ ਆਂਚ ਤੇ।
ਠੀਕ ਹੈ ਜੀ। ਅੱਜ ਦੋਸਤੋ ਸਾਡੇ ਗੈਸਟ ਵੀ ਆ ਰਹੇ ਆ, ਮਤਲਬ ਸਾਡੇ ਫੋਲੋਅਰ ਬਹੁਤ ਹੀ ਪਿਆਰੇ ਮੁਕਤਸਰ ਸਾਹਿਬ ਤੋਂ ਮਿਲਣ ਆ ਰਹੇ ਆ, ਤੇ ਸੋਚਿਆ ਚਲੋ ਉਹਨਾਂ ਲਈ ਆਪਾਂ ਇੱਕ ਵਧੀਆ ਸਵੀਟ ਜੀ ਕੋਈ ਡਿਸ਼ ਵੀ ਬਣਾ ਲੈਂਦੇ ਆ ਤੇ ਤੁਹਾਡੇ ਨਾਲ ਵੀਡੀਓ ਵੀ ਸਾਂਝੀ ਕਰ ਦਿੰਦੇ ਆ।
ਹਾਂਜੀ। ਹਾਂਜੀ, ਨਮਕੀਨ ਆ ਜੀ ਇਹ।
ਹਾਂਜੀ,
ਇਹ ਆਪਾਂ ਸਵੀਟ ਨਹੀਂ ਬਣਾ ਰਹੇ, ਨਮਕੀਨ ਬਣਾ ਰਹੇ ਹਾਂ ਜੀ।
ਠੀਕ ਹੈ ਜੀ, ਨਮਕੀਨ।
ਕਿਉਂਕਿ ਜਿਹੜਾ ਮਤਲਬ ਮਿੱਠਾ ਖਾ ਕੇ ਤਾਂ ਅੱਕੇ ਪਏ ਆ ਜੀ। ਜੀ ਕੋਈ ਵੀ ਇੰਨਾ ਮਿੱਠਾ ਖਾਣਾ ਅੱਜ ਕੱਲ੍ਹ ਪਸੰਦ ਨਹੀਂ ਕਰਦਾ, ਰੋਗਾਂ ਦਾ ਘਰ ਹੀ ਹੈ ਜੇਕਰ ਆਪਾਂ ਮਿੱਠਾ ਖਾਂਦੇ ਹੈਗੇ।
ਹੂੰ।
ਹੁਣ ਜਿਵੇਂ ਹੋ ਗਿਆ ਜੀ ਖੰਜੂਰਾ ਕਹਿ ਸਕਦੇ, ਮਤਲਬ ਉਹ ਮਿੱਠਾ ਖਾ ਲੈਂਦੇ ਆ, ਜਾਂ ਜਿਵੇਂ ਆਪਾਂ ਕਹਿ ਸਕਦੇ ਵੀ ਸ਼ਹਿਦ ਜੀ ਕੋਈ ਵੀ ਚੀਜ਼ ਬਣਾ ਲਈ, ਅਜਿਹੀਆਂ ਚੀਜ਼ਾਂ ਖਾ ਲਈਆਂ ਮਿਸ਼ਰੀ ਵਿੱਚ ਪਾ ਕੇ ਜਾਂ ਸ਼ੱਕਰ ਪਾ ਕੇ, ਪਰ ਜਿਹੜੀ ਖੰਡ ਵਾਲੀ ਚੀਜ਼ ਉਹ ਤਾਂ ਕੋਈ ਵੀ ਖਾਣਾ ਪਸੰਦ ਨਹੀਂ ਕਰਦਾ ਜੀ।
ਮਤਲਬ ਗੁੱਡ ਸ਼ੂਗਰ ਖਾਣੀ ਪਸੰਦ ਕਰਦੇ ਲੋਕ ਜਿਹੜੀ ਵਧੀਆ, ਹਨਾ, ਵਧੀਆ ਮਿੱਠਾ ਖਾਣਾ ਪਸੰਦ ਕਰਦੇ ਆ, ਸ਼ੂਗਰ ਵਾਲੀ ਚੀਜ਼ ਨਹੀਂ ਖਾਣੀ ਪਸੰਦ ਕਰਦੇ।
ਹਾਂਜੀ ਹਾਂਜੀ, ਸਹੀ ਗੱਲ ਆ ਜੀ। ਹਾਂਜੀ ਹਾਂਜੀ, ਕਿਉਂਕਿ ਅੱਜ ਕੱਲ੍ਹ ਬਿਮਾਰੀਆਂ ਬਹੁਤ ਮਤਲਬ ਚੱਲ ਪਈਆਂ ਜੀ।
ਹੂੰ। ਤੇ ਹੁਣ ਆਪਾਂ ਇਹਨੂੰ ਭੁੰਨ ਲਈਏ ਜੀ, ਹਨਾ?
ਹਾਂਜੀ, ਤੇ ਹੁਣ ਆਪਾਂ ਇਹਨੂੰ ਹਲਕੀਆਂ ਜਿਹੀਆਂ ਭੁੰਨ ਲਾਂਗੇ ਜੀ, ਮਤਲਬ ਇੱਕ ਲੇਅਰ ਜੀ ਬਣ ਜੂਗੀ ਤੇ ਕੱਲੀਆਂ ਕੱਲੀਆਂ ਬਣ ਕੇ ਬਹੁਤ ਹੀ ਸੋਹਣੀਆਂ ਤਿਆਰ ਹੋਣਗੀਆਂ ਜੀ।
ਹੂੰ। ਠੀਕ ਹੈ, ਠੀਕ ਹੈ,
ਤੇ ਇਹਨਾਂ ਨੂੰ ਆਪਾਂ ਭੁੰਨ ਕੇ ਇੱਕ ਭਾਂਡੇ ਵਿੱਚ ਕੱਢ ਲਾਂਗੇ ਤੇ ਉਸ ਤੋਂ ਬਾਅਦ ਆਪਾਂ ਅਗਲੀਆਂ ਜਿਹੜੀਆਂ ਸਬਜ਼ੀਆਂ ਨੇ ਉਹ ਭੁੰਨਾਂਗੇ ਜੀ। ਲਓ ਜੀ, ਗੈਸ ਬੰਦ ਕਰਤਾ ਤੇ ਇਹਨੂੰ ਆਪਾਂ ਇੱਕ ਪਲੇਟ 'ਚ ਕੱਢ ਲੈਂਦੇ ਹੈਗੇ।
ਠੀਕ ਹੈ ਜੀ। ਹਲਕੀਆਂ ਜਿਹੀਆਂ ਭੁੰਨਣੀਆਂ ਇਹ।
ਹਾਂਜੀ, ਜ਼ਿਆਦਾ ਨਹੀਂ ਭੁੰਨਣੀਆਂ ਹੈਗੀਆਂ, ਤੇ ਇੱਕ ਪਲੇਟ 'ਚ ਇਹਨਾਂ ਨੂੰ ਸਾਰਿਆਂ ਨੂੰ ਆਪਾਂ ਕੱਢ ਲਾਂਗੇ ਜੀ।
ਠੀਕ ਹੈ। ਭੁੱਜ ਕੇ ਵਾਂਗੂ ਬਣ ਗਈਆਂ ਰਮਣ ਇਹ ਤਾਂ, ਹਨਾ?
ਹਾਂਜੀ, ਇਹ ਭੁੰਨਣ ਨਾਲ ਐਵੇਂ ਹੋ ਜਾਂਦੇ ਵੀ ਮਤਲਬ ਇਹ ਇਕੱਠੀਆਂ ਨਹੀਂ ਹੁੰਦੀਆਂ, ਕੱਲੀਆਂ ਕੱਲੀਆਂ ਰਹਿੰਦੀਆਂ ਤੇ ਬਹੁਤ ਹੀ ਵਧੀਆ ਮਤਲਬ ਨੂਡਲ ਮੈਗੀ ਵਾਂਗੂ ਬਣ ਕੇ ਇਹ ਤਿਆਰ ਹੁੰਦੀਆਂ ਨੇ ਜੀ।
ਹੂੰ। ਠੀਕ ਹੈ ਜੀ।
ਮਤਲਬ ਅਲੱਗ-ਅਲੱਗ ਰਹਿਣਗੀਆਂ।
ਹਾਂਜੀ, ਲਓ ਜੀ, seviyan ਆਪਾਂ ਕੱਢ ਲਈਆਂ ਤੇ ਹੁਣ ਆਪਾਂ ਇਹਦੇ ਵਿੱਚ ਹੋਰ ਪਾ ਲਾਂਗੇ ਜੀ ਇੱਕ ਚਮਚਾ ਘਿਓ ਦਾ। seviyan ਆਪਾਂ ਮਤਲਬ ਚੰਗੀ ਤਰ੍ਹਾਂ ਭੁੰਨ ਲੈਣੀਆਂ ਨੇ ਜੀ, ਵਧੀਆ ਬਣ ਜਾਂਦੀਆਂ ਨੇ ਭੁੰਨ ਕੇ। ਇੰਜ ਵੀ ਆਪਾਂ ਪਾ ਸਕਦੇ ਹਾਂ ਜੀ, ਪਰ ਜਿਹੜੀਆਂ ਭੁੱਜ ਕੇ ਮਤਲਬ ਅਲੱਗ ਹੀ ਟੇਸਟ ਆਉਂਦਾ ਉਹਦਾ ਤਾਂ, ਜਿਹੜਾ ਸਵਾਦ ਆ ਉਹ ਵੱਖਰਾ ਹੀ ਹੁੰਦਾ ਜੀ।
ਹੁਣ ਆਪਾਂ ਸਬਜ਼ੀਆਂ ਭੁੰਨਣੀਆਂ ਰਮਨ ਹੈ।
ਹਾਂਜੀ, ਹੁਣ ਆਪਾਂ ਸਬਜ਼ੀਆਂ ਭੁੰਨ ਲਾਂਗੇ ਜੀ ਹਲਕੀਆਂ ਹਲਕੀਆਂ ਜੀਆਂ।
ਠੀਕ ਹੈ ਜੀ। ਹੂੰ।
ਤੇ ਐ ਨਹੀਂ ਹੈਗਾ ਵੀ ਜ਼ਿਆਦਾ ਟਾਈਮ ਲੱਗੂ। ਹੁਣ ਜਿਵੇਂ ਗਰਮੀਆਂ ਦਾ ਟਾਈਮ ਆ ਜੀ, ਕਈ ਵਾਰ ਬੱਚੇ ਮੰਗ ਕਰਦੇ ਨੇ ਵੀ ਸਾਨੂੰ ਆਹ ਚੀਜ਼ ਬਣਾ ਕੇ ਦੇ, ਸਾਨੂੰ ਆਹ ਚੀਜ਼ ਬਣਾ ਕੇ ਦੇ, ਤੇ ਇਹ ਮਤਲਬ ਥੋੜ੍ਹੇ ਜਿਹੇ ਟਾਈਮ ਦਾ ਹੀ ਕੰਮ ਆ ਤੇ ਮਿੰਟਾਂ 'ਚ ਹੀ ਇਹ ਬਣ ਕੇ ਜਿਹੜੀ ਰੈਸਪੀ ਉਹ ਤਿਆਰ ਹੋ ਜਾਂਦੀ ਹੈ ਜੀ।
ਹਾਂਜੀ। ਹਾਂ ਦੋਸਤੋ, ਆ ਮਤਲਬ ਜਿੰਨੇ ਟਾਈਮ ਦੀ ਵੀਡੀਓ ਦੋਸਤੋ ਉਨੇ ਟਾਈਮ 'ਚ ਹੀ ਇਹ ਤਿਆਰ ਹੋ ਜਾਣਗੇ। ਆਪਾਂ ਕੋਈ ਵੀ ਮਤਲਬ ਇਹਦਾ ਪਾਰਟ ਸਕਿਪ ਨਹੀਂ ਕਰਦੇ, ਮਤਲਬ ਉਹਨਾਂ ਕੁ ਟਾਈਮ ਹੀ ਲੱਗੂਗਾ ਜਿੰਨੇ ਟਾਈਮ ਦੀ ਆਪਣੀ ਵੀਡੀਓ ਆ।
ਹਾਂਜੀ ਹਾਂਜੀ।
ਲਓ ਜੀ, ਸਾਡਾ ਡੈਵੀ ਵੀ ਆ ਗਿਆ।
ਆਪਾਂ ਬਣਾਉਂਦੇ ਹਾਂ ਜੀ ਨਮਕੀਨ seviyan. ਇਹਨੂੰ ਆਦਤ ਆ ਜੀ ਹਰੇਕ ਚੀਜ਼ ਮਤਲਬ ਦੇਖਣ ਆਉਂਦਾ ਵੀ ਕੀ ਬਣਾ ਰਹੇ ਅੱਜ। ਤੇ ਆਹ ਆਪਾਂ ਲਿਆ ਜੀ ਪਿਆਜ਼ ਇੱਕ ਕੌਲੀ, ਵੱਧ ਘੱਟ ਆਪਾਂ ਪਾ ਸਕਦੇ ਹਾਂ ਜੀ।
ਹੂੰ। ਠੀਕ ਹੈ ਜੀ, ਹੁਣ ਆਪਾਂ ਪਿਆਜ਼ ਭੁੰਨ ਲਈਏ।
ਹਾਂਜੀ, ਜੇਕਰ ਕੜੀ ਪੱਤਾ ਹੋਵੇ ਤਾਂ ਉਹ ਵੀ ਆਪਾਂ ਇਹਦੇ ਵਿੱਚ ਪਾ ਸਕਦੇ ਹਾਂ ਟੇਸਟ ਵਾਸਤੇ ਇਹਦੇ ਵਿੱਚ, ਉਹ ਸਾਡੇ ਹੈ ਨਹੀਂ ਸੀ।
ਠੀਕ ਹੈ ਜੀ, ਇਹ ਇੱਕ ਤਰ੍ਹਾਂ ਦਾ ਤੜਕਾ ਵਾਂਗੂ ਤੜਕਾ ਤਿਆਰ ਕਰਨਾ ਆਪਾਂ ਹੈ।
ਹਾਂਜੀ, ਤੇ ਇਹਦੇ ਵਿੱਚ ਆਪਾਂ ਜੀਰਾ ਵੀ ਪਹਿਲਾਂ ਪਾ ਸਕਦੇ ਹਾਂ ਜੀ, ਪਰ ਜੀਰੇ ਦਾ ਮੈਂ ਪਾਊਡਰ ਪਾਉਂਗੀ, ਉਹ ਪਿਆ ਜੀ ਆਪਣੇ ਕੋਲ।
ਠੀਕ ਹੈ, ਇਹਨੂੰ ਸਬਜ਼ੀਆਂ।
ਤੇ ਨਹੀਂ ਆਪਾਂ ਜੀਰਾ ਵੀ ਪਹਿਲਾਂ ਇਹਦੇ ਵਿੱਚ ਪਾ ਸਕਦੇ ਹਾਂ, ਥੋੜ੍ਹੀ ਜਿਹੀ ਹਿੰਗ ਵੀ ਪਾ ਸਕਦੇ ਹਾਂ ਜੀ।
ਠੀਕ ਹੈ ਜੀ। ਹੂੰ।
ਤੇ ਮੈਂ ਬਿਲਕੁਲ ਸਿੰਪਲ ਬਣਾ ਰਹੀ ਹਾਂ ਜੀ। ਤੇ ਇਹਦੇ ਵਿੱਚ ਆਪਾਂ ਪਹਿਲਾਂ ਪਿਆਜ਼ ਨੂੰ ਹਲਕੇ ਜਿਹੇ ਭੁੰਨ ਲਾਂਗੇ ਤੇ ਉਸ ਤੋਂ ਬਾਅਦ ਆਪਾਂ, ਹਾਂਜੀ, ਉਸ ਤੋਂ ਬਾਅਦ ਆਪਾਂ ਇਹਦੇ ਵਿੱਚ ਪਾਵਾਂਗੇ ਜੀ ਸਬਜ਼ੀਆਂ।
ਠੀਕ ਹੈ ਜੀ, ਬਰਾਊਨ ਜੇ ਕਰ ਲਾਂਗੇ।
ਲਓ ਜੀ, ਹਲਕਾ ਜਿਹਾ ਭੁੰਨਣਾ ਸਟਾਰਟ ਹੋ ਗਿਆ ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਜੀ ਛੋਲੀਆ। ਇਹਦੀ ਥਾਂ ਆਪਾਂ ਮਟਰ ਵੀ ਪਾ ਸਕਦੇ ਹਾਂ ਜੀ ਚੰਗੀ ਤਰ੍ਹਾਂ ਆਪਾਂ।
ਠੀਕ ਹੈ ਜੀ। ਆਪਾਂ ਹਰੇ ਛੋਲੇ ਕੱਢੇ ਹੋਏ ਸੀ ਦੋਸਤੋ, ਉਹ ਪਾਤੇ ਇਹਦੇ ਵਿੱਚ ਹੈ।
ਹਾਂਜੀ ਹਾਂਜੀ, ਉਹ ਪਾ ਲਈ ਇਹਦੇ ਵਿੱਚ।
ਹੂੰ।
ਹਰੇ ਛੋਲੇ, ਛੋਲੂਆ ਅਲੱਗ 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 ਨਾਵਾਂ ਨਾਲ ਜਾਣਿਆ ਜਾਂਦਾ ਜੀ ਇਹ।
ਠੀਕ ਹੈ ਜੀ।
ਸੀਜ਼ਨ ਮੁਤਾਬਕ ਮੈਂ ਪਹਿਲਾਂ ਵੀ ਦੱਸਿਆ ਵੀ ਜੋ ਵੀ ਸਬਜ਼ੀ ਆਪਣੇ ਕੋਲ ਹੋਵੇ, ਜੋ ਵੀ ਪਸੰਦ ਹੋਵੇ, ਉਹ ਆਪਾਂ ਇਹਦੇ ਵਿੱਚ ਬਰੀਕ ਬਰੀਕ ਕੱਟ ਕੇ ਪਾ ਸਕਦੇ ਹਾਂ। ਆਲੂਆਂ ਨੂੰ ਵੀ ਪਾ ਸਕਦੇ ਹਾਂ ਜੀ, ਪੱਤ ਗੋਭੀ, ਸ਼ਿਮਲਾ ਮਿਰਚ ਤੇ ਜਿਵੇਂ ਗਾਜਰ ਆ ਜੀ, ਇਹ ਜਿਹੜੀਆਂ ਸਬਜ਼ੀਆਂ ਆਪਾਂ ਇਹਦੇ ਵਿੱਚ ਐਡ ਕਰ ਸਕਦੇ ਹੈਗੇ।
ਠੀਕ ਹੈ ਜੀ।
ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਜੀ ਸਵੀਟ ਕੋਰਨ, ਮੱਕੀ ਦੇ ਦਾਣੇ। ਇਹ ਵੀ ਆਪਾਂ ਇਹਦੇ ਵਿੱਚ ਪਾ ਕੇ ਜੀ ਹਲਕੇ ਹਲਕੇ ਇਹ ਵੀ ਭੁੰਨ ਲਾਂਗੇ।
ਠੀਕ ਹੈ ਜੀ, ਇਹ ਸਬਜ਼ੀਆਂ ਨੂੰ ਬਸ ਵਿੱਚ ਆਪਾਂ ਤੜਕੇ ਦੀ ਤਰ੍ਹਾਂ ਤੜਕੇ ਲਾਉਣਾ, ਥੋੜਾ ਥੋੜਾ ਭੁੰਨਣਾ ਹਲਕਾ ਹਲਕਾ ਹਨਾ।
ਹਾਂਜੀ ਹਾਂਜੀ, ਕਿਉਂਕਿ ਇਸ ਨਾਲ ਹੀ ਸਭ ਮਤਲਬ ਜਿਹੜੀ ਆਪਾਂ ਚੀਜ਼ ਬਣਾ ਰਹੇ ਹਾਂ ਜੀ ਵਧੀਆ ਬਣਦੀ ਹੈ।
ਹੂੰ।
ਤਾਂ ਆਪਾਂ ਉਹਨੂੰ ਸਿੰਪਲ ਵੀ ਬਣਾ ਸਕਦੇ ਹਾਂ ਨਮਕ ਮਿਰਚ ਮਿਰਚ ਪਾ ਕੇ ਵੀ, ਜੇ ਸਬਜ਼ੀਆਂ ਨਹੀਂ ਖਾਣਾ ਪਸੰਦ ਕਰਦੇ ਤਾਂ।
ਹਾਂਜੀ।
ਪਰ ਜਿਹੜਾ ਸਬਜ਼ੀ ਪਾ ਕੇ ਜਿਹੜਾ ਸਵਾਦ ਹੈ ਹੋਰ ਵੀ ਬਣ ਜਾਂਦਾ, ਮਤਲਬ ਦੁੱਗਣਾ ਸਵਾਦ ਹੋ ਜਾਂਦੀ ਹੈ ਹਰੇਕ ਚੀਜ਼।
ਹੂੰ।
ਤੇ ਹੁਣ ਆਪਾਂ ਇਹਦੇ ਵਿੱਚ ਟਮਾਟਰ ਵੀ ਪਾ ਦਾਂਗੇ। ਸਭ ਤੋਂ ਬਾਅਦ ਵਿੱਚ ਆਪਾਂ ਪਾਵਾਂਗੇ ਜੀ ਇੱਕ ਕੌਲੀ ਟਮਾਟਰਾਂ ਦੀ।
ਠੀਕ ਹੈ ਜੀ।
ਇਹ ਆਪਾਂ ਬਰੀਕ ਬਰੀਕ ਕੱਟ ਕੇ।
ਟਮਾਟਰ ਕਿਉਂਕਿ ਫਿਰ ਜੇ ਪਹਿਲਾਂ ਪਾਏ ਤਾਂ ਉਹ ਹੋ ਜਾਂਦੇ ਰਮਨ ਹਨਾ।
ਹਾਂਜੀ, ਤੇ ਬਾਅਦ ਚ ਹੀ ਹੁੰਦੇ ਤਾਂ ਕਿਉਂਕਿ ਮਿੰਟਾਂ 'ਚ ਹੀ ਬਣ ਜਾਂਦੇ ਆ ਜੀ ਜਿਹੜੇ ਟਮਾਟਰ ਨੇਗੇ।
ਹੂੰ। ਹਾਂਜੀ।
ਤੇ ਹੁਣ ਆਪਾਂ ਇਹਨਾਂ ਨੂੰ ਵੀ ਭੁੰਨ ਲਾਂਗੇ।
ਦੇਖੋ ਦੋਸਤੋ, ਤੜਕੇ ਦੀ ਦੇਖੋ ਕਿੱਡੀ ਤਕੜੀ ਖੁਸ਼ਬੂ ਆ ਰਹੀ ਆ, ਮਤਲਬ ਸਾਊਂਡ ਵੀ ਕਿੱਡੀ ਘੈਂਟ ਆ ਰਹੀ ਆ ਹਨਾ।
ਹਾਂਜੀ, ਤੇ ਹੁਣ ਆਪਾਂ ਇਹਨੂੰ ਹਲਕਾ ਜਿਹਾ ਭੁੰਨ ਲਾਂਗੇ ਤੇ ਉਸ ਤੋਂ ਬਾਅਦ ਆਪਾਂ ਇਹਦੇ ਵਿੱਚ ਪਾਵਾਂਗੇ ਜੀ ਮਸਾਲੇ।
ਹੂੰ।
ਮਸਾਲੇ ਜੇ ਵਧੀਆ ਪਾਏ ਹੋਣ ਤਾਂ ਜਿਹੜੀ ਚੀਜ਼ ਆ ਉਹ ਵਧੀਆ ਬਣਦੀ ਆ ਜੀ। ਲਓ, ਜਿਹੜੇ ਆਪਣੇ ਸਬਜ਼ੀਆਂ ਪਾਈਆਂ ਸੀ ਉਹ ਭੁੱਜ ਚੁੱਕੀਆਂ ਨੇ ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਜੀ ਮਸਾਲੇ। ਸਵਾਦ ਅਨੁਸਾਰ ਆਪਾਂ ਇਹਦੇ ਵਿੱਚ ਪਾਵਾਂਗੇ ਜੀ ਨਮਕ। ਜਿੰਨੀਆਂ ਸਬਜ਼ੀਆਂ ਨੇ ਤੇ ਸੇਵੇ ਨੇ ਉਹਦੇ ਹਿਸਾਬ ਨਾਲ ਆਪਾਂ ਇਹਦੇ ਵਿੱਚ ਪਾਤਾ ਜੀ ਨਮਕ। ਸਵਾਦ ਅਨੁਸਾਰ ਹੀ ਆਪਾਂ ਇਹਦੇ ਵਿੱਚ ਪਾਵਾਂਗੇ ਜੀ ਲਾਲ ਮਿਰਚ, ਇਹਦੀ ਥਾਂ ਆਪਾਂ ਹਰੀ ਮਿਰਚ ਵੀ ਪਾ ਸਕਦੇ ਹਾਂ ਜੀ।
ਠੀਕ ਹੈ ਜੀ।
ਤੇ ਹੁਣ ਆਪਾਂ ਪਾਵਾਂਗੇ ਜੀ ਗਰਮ ਮਸਾਲਾ।
ਤੇ ਥੋੜ੍ਹਾ ਜਿਹਾ ਆਪਾਂ ਪਾਵਾਂਗੇ ਜੀ ਜੀਰਾ ਪਾਊਡਰ, ਇਹਦੇ ਨਾਲ ਵੀ ਮਤਲਬ ਵਧੀਆ ਟੇਸਟ ਆ ਜਾਂਦਾ ਜੀ।
ਠੀਕ ਹੈ ਜੀ। ਠੀਕ ਹੈ ਜੀ। ਜੇ ਮਤਲਬ ਆਪਾਂ ਮੈਗੀ ਵਗੈਰਾ ਦਾ ਟੇਸਟ ਲੈਣਾ ਤਾਂ ਆਪਾਂ ਮੈਗੀ ਮਸਾਲਾ ਵਗੈਰਾ ਵੀ ਪਾ ਸਕਦੇ ਹਾਂ ਰਮਨ?
ਹਾਂਜੀ ਹਾਂਜੀ ਪਾ ਸਕਦੇ ਹਾਂ, ਪਰ ਜਿਹੜਾ ਇਹ ਮਸਾਲਾ ਤੇ ਜਿਹੜਾ ਜੀਰਾ ਇਹਦੇ ਨਾਲ ਮਤਲਬ ਇਹ ਬਹੁਤ ਹੀ ਜ਼ਿਆਦਾ ਟੇਸਟੀ ਬਣ ਜਾਂਦੀ ਹੈ ਜੀ। ਤੇ ਆਪਾਂ ਨਹੀਂ ਮੈਗੀ ਮਸਾਲਾ, ਇੱਕ ਪੈਰੀ ਪੈਰੀ ਮਸਾਲਾ ਆਉਂਦਾ ਜੀ, ਉਹ ਵੀ ਆਪਾਂ ਪਾ ਸਕਦੇ ਹਾਂ।
ਹੂੰ।
ਨੂਡਲ ਵਾਲਾ ਮਸਾਲਾ ਆਉਂਦਾ ਜੀ, ਅਲੱਗ-ਅਲੱਗ ਆਉਂਦੇ ਨੇ ਜੀ, ਉਹ ਆਪਾਂ ਇਹਦੇ ਵਿੱਚ ਪਾ ਕੇ ਟੇਸਟੀ ਟੇਸਟੀ ਬਣਾ ਸਕਦੇ ਹਾਂ ਜੀ।
ਠੀਕ ਹੈ ਜੀ। ਠੀਕ ਹੈ ਜੀ।
ਤੇ ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਦਿੰਦੇ ਹਾਂ ਜੀ। ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਜੀ ਪਾਣੀ। ਪਾਣੀ ਆਪਾਂ ਦੋ ਗੁਣਾ ਪਾਉਣਾ ਜੀ, ਜਿੰਨੀਆਂ ਆਪਾਂ ਛੇ ਜਿਹੜੀਆਂ seviyan ਲਈਆਂ ਨੇ ਉਹ ਤੋਂ ਦੁੱਗਣਾ ਪਾਉਣਾ ਗਾ। ਥੋੜ੍ਹਾ ਜਿਹਾ ਆਪਾਂ ਵੱਧ ਵੀ ਪਾ ਸਕਦੇ ਹਾਂ ਸਬਜ਼ੀਆਂ ਦੇ ਅਨੁਸਾਰ, ਕਿਉਂਕਿ ਸਬਜ਼ੀਆਂ ਵੀ ਪੱਕਣਗੀਆਂ ਹਜੇ। ਉਹ ਤਾਂ ਇਹ ਭੁੱਜ ਚੁੱਕੀਆਂ ਨੇ, ਪਰ ਥੋੜ੍ਹੀਆਂ ਇਹਨਾਂ ਨੂੰ ਵੀ ਆਪਾਂ ਮਤਲਬ ਵੀ ਪਾਣੀ ਵਿੱਚ ਚੰਗੀ ਤਰ੍ਹਾਂ ਕਹਿ ਸਕਦੇ ਹਾਂ ਵੀ ਰਿੱਝ ਜਾਣ।
ਹਾਂਜੀ। ਹਾਂਜੀ।
ਲਓ ਜੀ, ਹੁਣ ਆਪਾਂ ਇਹਦੇ ਵਿੱਚ ਪਾਤਾ ਜੀ ਦੋ ਗੁਣਾ ਪਾਣੀ। ਪਾਣੀ ਪਾ ਕੇ ਆਪਾਂ ਚੰਗੀ ਤਰ੍ਹਾਂ ਮਿਕਸ ਕਰਤਾ। ਜਿਵੇਂ ਇੱਕ ਕੌਲੀ ਆਪਾਂ seviyan ਦੇ ਲਈ ਸੀ, ਦੋ ਕੌਲੀਆਂ ਆਪਾਂ ਪਾਣੀ ਦੇ ਪਾਤੇ, ਥੋੜ੍ਹਾ ਜਿਹਾ ਹੋਰ ਵੱਧ ਪਾਤਾ ਸੀਗਾ। ਤੇ ਹੁਣ ਆਪਾਂ ਇਹਨੂੰ ਉਬਾਲਾ ਆਉਣ ਦੇਵਾਂਗੇ ਜੀ।
ਤਰੀ ਜੀ ਬਣ ਗਈ ਰਮਨ, ਹਨਾ?
ਹਾਂਜੀ, ਸੂਪ ਬਣ ਗਿਆ ਜੀ ਇੱਕ ਤਰ੍ਹਾਂ ਦਾ।
ਠੀਕ ਹੈ, ਸੂਪ ਬਣ ਗਿਆ। ਹੁਣ ਇਹਨੂੰ ਤਾਂ ਆਪਾਂ ਮਤਲਬ ਤਰੀ ਨੂੰ ਉਬਾਲਾ ਦਵਾ ਲੈਣਾ।
ਹਾਂਜੀ, ਇਹਨੂੰ ਉਬਾਲਾ ਦਵਾ ਦੇਣਾ। ਜਿੰਨਾ ਚਿਰ ਉਬਾਲਾ ਨਹੀਂ ਆਉਂਦਾ ਓਨਾ ਟਾਈਮ ਨਹੀਂ ਉਹ seviyan ਜਿਹੜੀਆਂ ਆਪਾਂ ਰੋਸਟ ਕਰੀਆਂ ਵਿੱਚ ਪਾਉਣੀਆਂ। ਚੰਗੀ ਤਰ੍ਹਾਂ ਉਬਾਲਾ ਹੋ ਜਾ ਆ ਜਾਣ ਦੋ, ਫਿਰ ਆਪਾਂ ਉਹ ਜਿਹੜੀਆਂ seviyan ਉਹਦੇ ਵਿੱਚ ਪਾਵਾਂਗੇ। ਲਓ ਜੀ, ਪਾਣੀ ਨੂੰ ਉਬਾਲਾ ਚੰਗੀ ਤਰ੍ਹਾਂ ਆ ਚੁੱਕਿਆ ਹੈਗਾ ਤੇ ਹੁਣ ਆਪਾਂ ਇਹਦੇ ਵਿੱਚ ਜਿਹੜੀਆਂ seviyan ਰੋਸਟ ਕਰੀਆਂ ਸੀਗੀਆਂ ਇਹ ਆਪਾਂ ਇਹਦੇ ਵਿੱਚ ਪਾ ਦਾਂਗੇ ਜੀ।
ਠੀਕ ਹੈ ਜੀ। ਠੀਕ ਹੈ ਰਮਨ।
ਤੇ ਇੱਕ ਵਾਰੀ ਆਪਾਂ ਹਿਲਾ ਦਾਂਗੇ ਜੀ, ਚੰਗੀ ਤਰ੍ਹਾਂ ਮਿਕਸ ਹੋ ਜੇ ਸਾਰਾ ਜਿਹੜਾ ਆਪਾਂ ਪਾਏ ਜੀ, ਸਬਜ਼ੀਆਂ ਵੀ ਤੇ seviyan ਵੀ।
ਠੀਕ ਹੈ ਜੀ। ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਲੈਣਾ ਮਤਲਬ ਇੱਕ ਵਾਰੀ, ਤੇ ਫਿਰ ਇਹ ਤੋਂ ਬਾਅਦ ਫਿਰ ਤਿਆਰੀ ਆ।
ਹਾਂਜੀ ਹਾਂਜੀ, ਫਿਰ ਬਣ ਕੇ ਤਿਆਰ ਹੋ ਜਾਣੀ, ਕਿਉਂਕਿ ਹਜੇ ਤਾਂ ਇਹ ਰਿੱਝਣਗੀਆਂ ਵੀ ਜੀ।
ਠੀਕ ਹੈ।
ਤੇ ਪਾਣੀ ਆਪਾਂ
ਖੁਸ਼ਬੂ ਦੇਖ ਕੇ ਤੇ ਰਮਣੇ ਹੁਣੀ ਐਂ ਜੀ ਕਰ ਰਿਹਾ ਵੀ ਯਾਰ ਬਣ ਗਿਆ ਤੇ ਚੱਕ ਦੇ ਗਾਵਾਂ ਕਿਤੇ।
ਹਾਂਜੀ, ਪਾਣੀ ਜ਼ਿਆਦਾ ਵੀ ਨਹੀਂ ਪਾਉਣਾ, ਥੋੜ੍ਹਾ ਵੀ ਨਹੀਂ ਪਾਉਣਾ, ਹਿਸਾਬ ਦਾ ਹੀ ਪਾਉਣਾ ਜੀ। ਸਬਜ਼ੀਆਂ ਦੇ ਹਿਸਾਬ ਨਾਲ ਤੁਸੀਂ ਅਲੱਗ ਪਾਣੀ ਪਾ ਸਕਦੇ ਹੋ ਤੇ seviyan ਦੇ ਹਿਸਾਬ ਨਾਲ ਅਲੱਗ। ਮਤਲਬ ਜੇ ਇੱਕ ਕੌਲੀ ਆਪਾਂ seviyan ਦੇ ਲਈ ਤਾਂ ਦੋ ਗੁਣਾ ਪਾਣੀ ਪਾਉਣਾ ਗਾ, ਤੇ ਹੁਣ ਸਬਜ਼ੀਆਂ ਵਾਸਤੇ ਆਪਾਂ ਅਲੱਗ ਤੋਂ ਪਾ ਦੇਣਾ ਜੀ ਥੋੜ੍ਹਾ ਜਿਹਾ।
ਠੀਕ ਹੈ ਜੀ। ਹੁਣ ਮਤਲਬ ਇਹਨੂੰ ਕਿੰਨਾ ਟਾਈਮ ਪਕਾਉਣਾ ਆਪਾਂ?
ਤੇ ਹੁਣ ਆਪਾਂ ਬਸ ਪੰਜ ਸੱਤ ਮਿੰਟ ਪਕਾਵਾਂਗੇ ਵੀ ਜਿਹੜਾ ਪਾਣੀ ਉਹ ਵੀ ਸੁੱਕ ਜੇ ਤੇ ਜਿਹੜੀਆਂ ਆਪਣੀਆਂ seviyan ਉਹ ਵੀ ਬਣ ਕੇ ਤਿਆਰ ਹੋ ਜਾਣ। ਲਓ ਜੀ, ਬਣ ਕੇ ਬਿਲਕੁਲ ਤਿਆਰ ਨੇ। ਆਪਾਂ ਇਹਨਾਂ ਨੂੰ ਮੀਡੀਅਮ ਤੇ ਰੱਖ ਕੇ ਹੀ ਪਕਾਉਣਾ ਗਾ। ਤੇ ਤੁਸੀਂ ਦੇਖ ਸਕਦੇ ਹੋ ਜਿਹੜੀਆਂ ਆਪਣੀਆਂ seviyan ਨੇ ਬਣ ਕੇ ਬਿਲਕੁਲ ਤਿਆਰ ਹੈਗਾ। ਤੇ ਹੁਣ ਆਪਾਂ ਇਹਦੇ ਵਿੱਚ ਪਾ ਦਾਂਗੇ ਜੀ ਹਰਾ ਧਨੀਆ। ਇਹ ਆਪਸ਼ਨਲ, ਹਾਂਜੀ ਆਪਸ਼ਨਲ ਆ ਜੀ, ਇਹ ਹੈਗਾ ਤਾਂ ਤੁਸੀਂ ਪਾ ਸਕਦੇ ਹੋ, ਮਤਲਬ ਜੇਕਰ ਪਸੰਦ ਆ ਤਾਂ, ਤੇ ਨਹੀਂ ਆਪਾਂ ਇਹਨੂੰ ਸਕਿਪ ਵੀ ਕਰ ਸਕਦੇ ਹਾਂ ਜੀ।
ਡੈਕੋਰੇਟ ਕਰ ਦਾਂਗੇ ਜੀ, ਹੈਂ। ਠੀਕ ਹੈ ਜੀ। ਦੇਖੋ ਦੋਸਤੋ, ਕਿੱਡਾ ਸੋਹਣਾ ਕਲਰ ਕੁਲਰ ਆਇਆ ਤੇ ਮਤਲਬ ਬਿਲਕੁਲ ਨੈਚੁਰਲ ਕਲਰ ਰਮਣ, ਹੈ ਨਾ?
ਤੁਸੀਂ ਹਾਂਜੀ, ਇਹਦੇ ਵਿੱਚ ਆਪਾਂ ਹਲਦੀ ਵੀ ਨਹੀਂ ਪਾਈ ਜੀ, ਹਲਦੀ ਪਾ ਸਕਦੇ ਹਾਂ ਜੀ, ਮਤਲਬ ਜੇ ਆਪਾਂ ਕਲਰ ਇਹਦਾ ਵਧੀਆ ਜਿਹਾ ਚਾਹੁੰਦੇ ਹੋਈਏ, ਤੇ ਨਹੀਂ ਆਪਾਂ ਇਵੇਂ ਵੀ ਰੱਖ ਸਕਦੇ, ਮਤਲਬ ਜਿਹੜੀਆਂ ਸਬਜ਼ੀਆਂ ਉਹ ਵੀ ਮਤਲਬ ਆਪਾਂ ਨੂੰ ਅਲੱਗ-ਅਲੱਗ ਦਿਸਣ।
ਠੀਕ ਹੈ ਜੀ।
ਤੇ ਇਸ ਪ੍ਰਕਾਰ ਆਪਾਂ ਇਹਨਾਂ ਨੂੰ ਬਣਾ ਕੇ ਜੀ ਘਰ ਵਿੱਚ ਖਾ ਸਕਦੇ ਹਾਂ। ਸੋ ਦੁਪਹਿਰ ਦੇ ਟਾਈਮ ਜਿਵੇਂ ਹੁਣ ਗਰਮੀ ਆ ਤਾਂ ਬੱਚਿਆਂ ਨੂੰ ਵੀ ਬਹੁਤ ਪਸੰਦ ਆਉਣੀ ਆ, ਸਾਰੇ ਪਰਿਵਾਰ ਮਿੰਟੋ ਮਿੰਟ ਜਿਹੜੀ ਇਹ ਚੀਜ਼ ਆ ਹੈਲਥੀ ਹੈਲਥੀ ਆਪਾਂ ਬਣਾ ਕੇ ਖਾ ਸਕਦੇ ਹਾਂ ਜੀ। ਕਿਉਂਕਿ ਕਈ ਵਾਰ ਐਵੇਂ ਹੁੰਦਾ ਵੀ ਆਪਣਾ ਸਬਜ਼ੀਆਂ ਤੋਂ ਮਨ ਅੱਕ ਜਾਂਦਾ, ਤੇ ਜਿਹੜੀਆਂ ਇਹ ਚੀਜ਼ਾਂ ਨੇ ਜਿਵੇਂ ਹੁਣ ਮੈਗੀ ਨੂਡਲਸ ਆਪਾਂ ਖਾਂਦੇ ਹਾਂ ਜੀ, ਤੇ ਇਹ ਚੀਜ਼ ਵੀ ਆਪਾਂ ਮਤਲਬ ਉਹਨਾਂ ਨਾਲੋਂ ਜ਼ਿਆਦਾ ਇਹ ਹੈਲਥੀ ਹੈਗੀ ਤੇ ਘਰ ਵਿੱਚ ਮਿੰਟੋ ਮਿੰਟੀ ਆਪਾਂ ਤਿਆਰ ਕਰ ਸਕਦੇ ਹਾਂ ਜੀ।
ਠੀਕ ਹੈ ਜੀ। ਦੁਪਹਿਰੇ ਤਾਂ ਪੂਰੇ ਵਧੀਆ ਰਮਣੇ, ਨਜ਼ਾਰਾ ਆ ਜਾਂਦਾ ਖਾਣ ਦਾ।
ਹਾਂਜੀ, ਤੇ ਆਪਾਂ ਸੌਸ ਨਾਲ ਵੀ ਸਰਵ ਕਰ ਸਕਦੇ ਹਾਂ, ਉਂਝ ਵੀ ਖਾ ਸਕਦੇ ਹਾਂ ਜੀ, ਦਹੀਂ ਨਾਲ ਖਾ ਸਕਦੇ ਹਾਂ, ਜਿਵੇਂ ਵੀ ਆਪਾਂ ਨੂੰ ਪਸੰਦ ਹੋਵੇ ਉਵੇਂ ਆਪਾਂ ਇਹਨੂੰ ਖਾ ਸਕਦੇ ਹਾਂ ਜੀ। ਸੋ ਵੀਡੀਓ ਵਧੀਆ ਲੱਗੀ ਅੱਗੇ ਜ਼ਰੂਰ ਸ਼ੇਅਰ ਕਰਨੀ ਜੀ। ਵੀਡੀਓ ਦੇਖਣੀ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।